S*x education ਸਕੂਲਾਂ 'ਚ ਜ਼ਰੂਰੀ ਹੈ ਬੱਚਿਆਂ ਨੂੰ?
ਬਿਲਕੁਲ। S*x education ਦੇ ਵਿੱਚ ਤੇ ਅਡਲਟ ਕੰਟੈਂਟ ਮੈਂ ਤੁਹਾਨੂੰ ਕੀ ਬਾਡੀ ਪਾਰਟਸ ਦੱਸਣੇ ਤੇ ਵਲਗਰ ਲੈਂਗੁਏਜ ਯੂਜ਼ ਕਰਨੀ, both are different things.
ਉੱਥੇ ਉਹ 'ਚ ਤਾਂ parts ਦਾ ਹੀ ਦੱਸਦੇ ਨੇ।
ਮੈਂ ਵੀ ਬੱਚਿਆਂ ਨੂੰ ਚਾਈਲਡ S*x abuse ਦੇ ਉੱਤੇ ਖੁੱਲ੍ਹ ਕੇ ਪੜ੍ਹਾਉਂਦੀ ਆ। ਮੈਂ ਬੱਚਿਆਂ ਨੂੰ ਦੱਸਦੀ ਆ ਕਿ ਆਹ ਤੁਹਾਡੇ ਪ੍ਰਾਈਵੇਟ ਪਾਰਟ ਆ ਬੱਚਿਓ, ਲੱਤਾਂ ਦੇ ਵਿਚਕਾਰਲੀ ਜਗ੍ਹਾ ਤੁਹਾਡਾ ਪ੍ਰਾਈਵੇਟ ਪਾਰਟ ਆ, ਇਹਨੂੰ ਟੱਚ ਕਰਨ ਦਾ ਕਿਸੇ ਨੂੰ ਹੱਕ ਨਹੀਂ। Language matter, sir. S*x education ਦੇ ਵਿੱਚ S*x education ਇਹ ਨਹੀਂ ਹੁੰਦੀ ਵੀ how to do the sex. ਇਹ ਹੁੰਦਾ ਕਿ ਇਹ ਤੁਹਾਡੇ ਬਾਡੀ ਪਾਰਟਸ ਨੇ, ਇਹਨਾਂ ਨੂੰ ਟੱਚ ਕਰਨ ਦਾ ਕਿਸੇ ਨੂੰ ਹੱਕ ਨਹੀਂਗਾ। ਜੇ ਕੋਈ ਤੁਹਾਡੇ ਬਾਡੀ ਪਾਰਟਸ ਨੂੰ ਟੱਚ ਕਰਦਾ ਆ ਮੀਨ ਤਾਂ ਤੁਸੀਂ ਉਸ ਚੀਜ਼ ਦੀ ਕੰਪਲੇਂਟ ਕਰਨੀ ਆ। ਇਹ ਹੁੰਦੀ ਆ ਉਹ ਜਿਹੜੀ ਐਜੂਕੇਸ਼ਨ ਆ। ਅਡਲਟ ਐਜੂਕੇਸ਼ਨ ਦੇ ਵਿੱਚ ਤੇ S*x education 'ਚ ਫਰਕ ਆ। ਡਿਫਰੈਂਸ਼ੀਏਟ ਕਰਨ ਦੀ ਲੋੜ ਆ ਸਾਨੂੰ।
S*x ਐਜੂਕੇਸ਼ਨ ਦੇ ਵਿੱਚ ਸੇਫ S*x ਨਾਂ ਦਾ ਕੋਈ ਸਬਜੈਕਟ ਕੁਛ ਨਹੀਂ ਹੈ।
ਨਹੀਂ, ਇਹੋ ਜਿਹਾ ਕੁਝ ਨਹੀਂ ਸਿਖਾਇਆ ਜਾਂਦਾ। ਨਹੀਂ, ਉਹਦੇ ਵਿੱਚ ਸਿਰਫ ਇਹ ਚੀਜ਼ਾਂ ਹੁੰਦੀਆਂ ਕਿ ਇਹ ਤੁਹਾਡੇ ਬਾਡੀ ਪਾਰਟ ਹੈ, ਤੁਹਾਡੇ ਸੈਕਸ਼ੂਅਲ ਆਰਗਨ ਨੇ, ਵੀ ਇਸ ਚੀਜ਼ ਨਾਲ ਆਹ ਚੀਜ਼ ਹੁੰਦੀ ਹੈ ਤੇ ਤੁਸੀਂ ਆਪਣੇ ਬਾਡੀ ਪਾਰਟਸ ਨੂੰ ਕਿਸੇ ਨੂੰ ਟੱਚ ਨਹੀਂ ਕਰਨ ਦੇਣਾ।
ਮੈਨੂੰ ਲੱਗਦਾ ਸ਼ਾਇਦ ਤੁਸੀਂ ਹੋਰ ਤਰੀਕੇ ਨਾਲ ਇੰਟਰਰਪਟ
ਨਹੀਂ, ਅਸੀਂ ਕਿਉਂਕਿ ਐਵੇਂ ਹੀ ਸਿਖਾਉਂਦੀ ਆ, ਕਿਉਂਕਿ ਮੈਂ ਸਿਖਾਉਂਦੀ ਇਦਾਂ ਆ ਬੱਚਿਆਂ ਨੂੰ, ਮੈਂ ਵੀ ਬੱਚਿਆਂ ਨੂੰ ਸਿੱਖਿਆ ਦਿੰਦੀ।
S*x ਐਜੂਕੇਸ਼ਨ ਦਾ ਮੀਨਿੰਗ ਹੀ ਸ਼ਾਇਦ ਇਹ ਹੈ ਕਿ ਸੇਫ ਕਿੱਦਾਂ ਤਰੀਕੇ ਦੇ ਨਾਲ ਰਹਿਣਾ, ਤੁਸੀਂ ਕਿੱਦਾਂ ਚੱਲਣਾ।
ਨਹੀਂ। ਉਹ ਫਿਰ ਵੱਡੇ ਬੱਚਿਆਂ ਦਾ ਹੋਊਗਾ, ਉਹ ਉਸ ਚੀਜ਼ ਦੀ ਨਹੀਂ ਹੈਗੀ। ਅਸੀਂ ਆਹ
ਇਹ ਤਾਂ ਬੈਡ ਟੱਚ ਗੁੱਡ ਟੱਚ ਵਾਲੀ ਗੱਲ ਕਰ ਰਹੇ ਹੋ ਨਾ ਤੁਸੀਂ ਤਾਂ?
ਬਿਲਕੁਲ, ਇਹ ਸਾਡੀ ਜਿਹੜੀ ਲੈਂਗੁਏਜ ਦੀ ਆ, ਇਹ ਆਹ ਚੀਜ਼ ਆ ਜਿਹੜੀ ਅਸੀਂ ਬੱਚਿਆਂ ਨੂੰ ਪੌਕਸੋ ਦੇ ਅਧੀਨ ਸਿਖਾਉਂਦੇ ਆ।
ਅੱਛਾ।